ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ Punjabi preet gallery boutique ਤੇ। ਅੱਜ ਕੁਝ ਸੂਟ ਡਿਸਪੈਚ ਕਰ ਰਹੇ ਹਾਂ ਆਪਾਂ, ਦੇਖ ਸਕਦੇ ਹੋ ਤੁਸੀਂ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ ਆ। ਇਹ ਗਲਾਸ ਟਿਸ਼ੂ ਦੇ ਫੈਬਰਿਕ ਤੇ ਕਸਟਮਰ ਨੇ ਰੈਡੀ ਕਰਵਾਇਆ, ਬੂਟੀਆਂ ਪਵਾਈਆਂ ਸ਼ਰਟ ਦੇ ਵਿੱਚ। ਇਹ ਨਾ ਬਹੁਤ ਹੀ ਬ੍ਰਾਈਟ ਯੈਲੋ ਕਲਰ ਹੈ, ਥੋੜਾ ਵੀਡੀਓ ਦੇ ਵਿੱਚ ਲਾਈਟ ਆ ਰਿਹਾ। ਨਾਲ ਉਹਨਾਂ ਨੇ ਦੁਪੱਟਾ ਵੀ ਰੈਡੀ ਕਰਵਾਇਆ, ਦੁਪੱਟਿਆਂ ਦੇ ਪੱਲਿਆਂ ਤੇ ਬੂਟੀਆਂ ਬਣੀਆਂ ਨੇ। ਹਜੇ ਇਹਨਾਂ ਸੂਟਸ ਦੀ ਫਿਨਿਸ਼ਿੰਗ ਹੋਣੀ ਬਾਕੀ ਹੈ, ਫਿਨਿਸ਼ਿੰਗ ਕਰਕੇ ਫਿਰ ਆਪਾਂ ਡਿਸਪੈਚ ਕਰਾਂਗੇ। ਇਹ ਦੁਪੱਟਾ ਹਜੇ ਪ੍ਰੋਪਰ ਰੈਡੀ ਹੋਏਗਾ ਲੇਸ ਵਗੈਰਾ ਲੱਗ ਕੇ ਨਾਲ, ਤੇ ਸੂਟ ਤੇ ਬੂਟੀਆਂ ਬਹੁਤ ਹੀ ਸੋਹਣੀਆਂ ਉੱਠੀਆਂ ਨੇ। ਯੈਲੋ ਕਲਰ ਉਹਨਾਂ ਨੇ ਹਲਦੀ ਦੀ ਰਸਮ ਤੇ ਵੀਅਰ ਕਰਨਾ ਹੈਗਾ। ਨੈਕਸਟ ਆਪਾਂ ਇੱਕ ਸੂਟ ਲਵੈਂਡਰ ਸ਼ੇਡ ਹੈ, ਇਹ ਵੀ ਕ੍ਰਸ਼ ਟਿਸ਼ੂ ਦੇ ਉੱਤੇ ਬਣਿਆ ਹੋਇਆ। ਦੋ ਪੈਨਲਸ ਜਾ ਰਹੇ ਨੇ ਇਸ ਵਿੱਚ, ਦੇਖ ਸਕਦੇ ਹੋ ਤੁਸੀਂ, ਦੋ ਪੈਨਲਸ ਹੈ ਇਸਦੇ, ਤੇ ਸਾਈਡ ਤੇ ਇਸਦੇ ਸਲੀਵਸ ਤੇ ਵੀ ਵਰਕ ਕੀਤਾ ਸੀਗਾ ਆਪਾਂ, ਤੇ ਬਾਟਮ ਦੇ ਉੱਤੇ ਵੀ ਵਰਕ ਕੀਤਾ ਸੀਗਾ। ਥੋੜਾ ਇੱਕ ਹੱਥ ਨਾਲ ਵੀਡੀਓ ਬਣਾਉਣੀ ਡਿਫੀਕਲਟ ਹੋ ਜਾਂਦੀ ਹੈ। ਆ ਦੇਖੋ, ਇਹ ਸਲੀਵਸ ਤੇ ਵਰਕ ਹੈ, ਸੇਮ ਹੀ ਬਾਟਮ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਸ਼ੇਡਿੰਗ ਕੀਤੀ ਹੋਈ ਹੈ। ਆ ਦੇਖੋ, ਇਹ ਸਲੀਵਸ ਤੇ ਤੇ ਸੇਮ ਹੀ ਬਾਟਮ ਤੇ, ਤੇ ਸ਼ਰਟ ਦੇ ਵਿੱਚ ਦੋ ਪੈਨਲਸ ਆ, ਤੁਸੀਂ ਦੇਖਿਆ ਹੀ ਹੈ ਪੈਨਲਸ ਆ। ਤਾਂ ਬਹੁਤ ਹੀ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਇਆ ਹੈਗਾ ਆਪਣਾ। ਇਹ ਕਸਟਮਰ ਦਾ ਹੀ ਫੈਬਰਿਕ ਸੀ, ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕਸਟਮਰ ਦੀ ਡਿਮਾਂਡ ਤੇ ਰੈਡੀ ਹੋਏ ਨੇ। ਇਹਨਾਂ ਦੀ ਆਪਾਂ ਫਿਨਿਸ਼ਿੰਗ ਕਰਕੇ, ਫਿਨਿਸ਼ਿੰਗ ਮਤਲਬ ਇਹਨਾਂ ਦੇ ਧਾਗੇ ਵਗੈਰਾ ਜੋ ਥਰੈਡ ਹੈ ਪ੍ਰੋਪਰ ਕਟਿੰਗ ਕਰਕੇ, ਪ੍ਰੈਸ ਕਰਕੇ ਫਿਰ ਆਪਾਂ ਡਿਸਪੈਚ ਕਰਾਂਗੇ। ਤਾਂ ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ ਹੈਗਾ। ਨੈਕਸਟ ਹੈਗਾ ਜੀ, ਇਹ ਵੀ ਬਹੁਤ ਸੋਹਣਾ, ਇਹ ਜੋਰਜੱਟ ਤੇ ਰੈਡੀ ਹੋਇਆ ਹੈਗਾ। ਇਹ ਵੀ ਡਿਫਰੈਂਟ ਜਿਹਾ ਵਰਕ ਹੈ, ਬਹੁਤ ਸੋਹਣਾ। ਇਸ ਨੂੰ ਦੇਖ ਸਕਦੇ ਹੋ, ਵੀ ਨੈਕ ਬਣਿਆ ਹੈਗਾ ਤੇ ਪੈਨਲਸ ਬਣੇ ਆ, ਪੈਨਲਸ ਬਣੇ ਆ ਬਹੁਤ ਸੋਹਣੇ, ਤੇ ਇਹ ਬੜੇ ਪਿਆਰਾ ਸ਼ੇਡ ਹੈਗਾ। ਇਸ ਦੇ ਉੱਪਰ ਸਕਿਨ ਕਲਰ ਦਾ ਵਰਕ ਹੋਇਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਵਰਕ ਹੋਇਆ ਹੈਗਾ। ਤੁਸੀਂ ਐਵੇਂ ਦੇ ਡਿਜ਼ਾਈਨ ਹੈ ਜਿਹੜੇ ਆਪਣੀ ਮਰਜ਼ੀ ਦੇ ਫੈਬਰਿਕ ਤੇ ਕਿਸੇ ਵੀ ਕਲਰ ਵਿੱਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ ਜੀ। ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਹੋ ਜਾਣਗੇ ਇਹ ਵਾਲਾ ਡਿਜ਼ਾਈਨ ਕਿਸੇ ਵੀ ਸੂਟ 'ਤੇ। ਤੁਸੀਂ ਆਪਣੇ ਕੋਲ georgette, pashmina, crush tissue, shimmer, natural crepe ਆਦਿ ਜਿਹੜੇ ਫੈਬਰਿਕਸ ਮਤਲਬ ਮੇਨ ਜੋ ਅੱਜ ਕੱਲ੍ਹ ਟਰੈਂਡ ਦੇ ਵਿੱਚ ਆ, ਉਹ ਸਾਰੇ ਅਵੇਲੇਬਲ ਨੇ। ਇਸ ਦੀ ਵੀ ਸਲੀਵਸ 'ਤੇ ਵੀ ਵਰਕ ਹੈ ਤੇ ਬਾਟਮ 'ਤੇ ਵੀ ਵਰਕ ਹੈ।
ਇਹ ਵੀ ਸੂਟ ਬਹੁਤ ਸੋਹਣਾ ਸੀਗਾ। ਇਹ ਵਿਦਆਊਟ ਦੁਪੱਟਾ ਰੈਡੀ ਹੋਇਆ ਹੈਗਾ ਇਹ ਸੂਟ। ਇਹ ਇੱਕ ਆਪਾਂ ਬਲੈਕ ਕਲਰ 'ਤੇ ਕੀਤਾ ਸੀ, ਬਲੈਕ ਕਲਰ 'ਤੇ ਵੀ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਸੀਗਾ। ਫਿਰ ਬਲੈਕ ਸੂਟ ਨੂੰ ਦੇਖ ਕੇ ਕਸਟਮਰ ਨੇ ਆਪਾਂ ਨੂੰ ਇਸ ਕਲਰ 'ਤੇ ਬਣਾਉਣ ਨੂੰ ਕਿਹਾ ਹੈਗਾ ਸੀ, ਸੋ ਆਪਾਂ ਨੇ ਰੈਡੀ ਕਰ ਦਿੱਤਾ ਹੈਗਾ ਇਹ ਵੀ। ਇਹ ਵੀ ਆਪਾਂ ਜਲਦੀ ਹੀ ਉਹਨਾਂ ਦਾ ਸੂਟ ਡਿਸਪੈਚ ਕਰ ਦੇਵਾਂਗੇ। ਜਿਹੜੇ ਵੀ ਮੇਰੀ ਭੈਣ ਦਾ ਇਹ ਸੂਟ ਹੈ, ਜਲਦੀ ਹੀ ਆਪਾਂ ਉਹਨਾਂ ਨੂੰ ਕੋਰੀਅਰ ਕਰਵਾ ਦੇਵਾਂਗੇ। ਫਿਨਿਸ਼ਿੰਗ ਤੁਸੀਂ ਵਰਕ ਦੀ ਦੇਖ ਸਕਦੇ ਹੋ ਜੀ ਕਲੋਜ਼ਅਪ ਤੋਂ। ਅੱਜ ਥੋੜ੍ਹੀ ਮੈਂ ਸਲੋ ਵੀਡੀਓ ਦਿਖਾ ਰਹੀ ਹਾਂ because ਤਾਂ ਜੋ ਤੁਹਾਨੂੰ ਫਿਨਿਸ਼ਿੰਗ ਪ੍ਰੋਪਰ ਦਿਖ ਜਾਵੇ ਆਪਣੇ ਵਰਕ ਦੀ, ਤੁਹਾਨੂੰ ਸਿਲੈਕਸ਼ਨ ਕਰਨ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਸੋ ਨੈਕਸਟ ਹੈਗਾ, ਇਹ ਕਾਟਨ 'ਤੇ ਸੀਗਾ ਜੀ, ਬਹੁਤ ਸੋਹਣਾ ਇਹ ਵੀ। ਇਹ ਕਾਟਨ 'ਤੇ ਹੈ। ਇਹ ਘੇਰਾ ਹੈ ਜੀ, ਇਹ ਘੇਰੇ 'ਤੇ ਵੇਲਣਾ ਬਹੁਤ ਸੋਹਣਾ, ਇਹ ਵੀ ਅਲੱਗ ਜਿਹਾ ਡਿਜ਼ਾਈਨ ਸੀਗਾ। ਇਹ ਘੇਰਾ, ਇਹ ਨੀਚੇ ਘੇਰੇ 'ਤੇ ਆਏਗਾ ਜੀ, ਘੇਰੇ ਤੋਂ ਮਤਲਬ ਹਿੱਪ ਤੱਕ ਜਾਏਗਾ, ਮਤਲਬ ਉਸ ਤਰ੍ਹਾਂ ਮਤਲਬ ਹਿੱਪ ਤੱਕ ਕਵਰ ਹੋਏਗਾ। ਜਿਹੜਾ ਬੂਟਾ ਸੀਗਾ ਇਹ ਸਲੀਵਸ 'ਤੇ ਹੈ ਅਤੇ ਨਾਲ ਬਾਟਮ ਦੇ ਉੱਤੇ ਹੈ। ਉਹਨਾਂ ਦਾ ਬਹੁਤ ਹੀ ਘੱਟ ਘੇਰਾ ਸੀਗਾ ਐਂਡ ਇਹ ਦੋਨੋਂ ਸਲੀਵਸ 'ਤੇ ਸੇਮ ਹੀ ਐਵੇਂ ਦੇ ਉਹਨਾਂ ਨੇ ਉਹਦੇ 'ਤੇ ਬਾਟਮ 'ਤੇ ਪਵਾਏ ਫਲਾਵਰਸ। ਆਹ ਦੇਖੋ, ਸੇਮ ਹੀ ਹੋਇਆ ਰੈਡੀ। ਜਿਵੇਂ ਆਪਾਂ ਸਾਈਡ 'ਤੇ ਬਾਟਮ ਦਾ ਵਰਕ ਕਰ ਦਿੰਦੇ ਹਾਂ, ਕਈ ਵਾਰੀ ਸਲੀਵਸ ਦਾ ਕਰ ਦਿੰਦੇ ਹਾਂ, ਤਾਂ ਉਹ ਆਪਣੀ ਇੱਛਾ ਹੈ ਕਸਟਮਰ ਦੀ ਵੀ ਤੁਸੀਂ ਕਿਹੜੀ ਸਾਈਡ ਬਾਟਮ 'ਤੇ ਲੈਣੀ ਹੈ ਅਤੇ ਕਿਹੜੀ ਸਲੀਵਸ 'ਤੇ ਲੈਣੀ ਹੈਗੀ ਹੈ, ਕਿਉਂਕਿ ਆਪਾਂ ਸੇਮ ਹੀ ਰੱਖਦੇ ਹਾਂ ਜਿਹੜੀ ਚੌੜਾਈ ਹੁੰਦੀ ਆ ਬਾਜੂ ਦੀ ਅਤੇ ਪੌਂਚਿਆਂ ਦੀ। ਆਪਾਂ 14 'ਤੇ ਹੀ ਤਿਆਰ ਰੱਖਦੇ ਹੈਗੇ ਆ। ਤੁਸੀਂ 14 ਦੀ ਬਾਜੂ ਵੀ ਬਣਾ ਸਕਦੇ ਹੋ ਹੈਗੇ ਹੋ ਅਤੇ ਪੌਂਚੇ ਵੀ ਬਣਾ ਸਕਦੇ ਹੈਗੇ ਹੋ, ਤੁਸੀਂ ਆਪਣੇ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਇਹ ਬਲੈਕ ਸੂਟ ਹੈ ਜੀ ਆਪਣੇ ਕੋਲ, ਇਹ ਵੀ ਰਾਮਟੈਕਸ ਕਾਟਨ ਦੇ ਉੱਤੇ ਰੈਡੀ ਹੋਇਆ ਸੀਗਾ ਇਹ ਸੂਟ। ਤਿੱਲੇ 'ਤੇ ਵਰਕ ਸੀਗਾ ਇਸ 'ਤੇ ਵੀ, ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਸੀ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਤਿੱਲੇ ਦਾ ਵਰਕ ਹੋਇਆ ਇਸ 'ਤੇ, ਮਜੰਟਾ ਕਲਰ ਦਾ ਟੱਚ ਦਿੱਤਾ, ਬਾਕੀ ਸਾਰਾ ਹੀ ਜਰੀ ਅਤੇ ਤਿੱਲੇ ਦਾ ਵਰਕ ਹੈ ਇਸ ਦੇ ਉੱਪਰ। ਇਹ ਘੇਰਾ ਬਣਿਆ ਹੋਇਆ, ਤੁਸੀਂ ਕੰਮ ਨੂੰ ਦੇਖ ਸਕਦੇ ਹੋ ਕਲੋਜ਼ਅਪ ਕਰਕੇ। ਘੇਰਾ ਬਣਿਆ ਸੀ ਇਸ ਦਾ, ਬਹੁਤ ਹੀ ਪਿਆਰਾ ਬਲੈਕ ਕਲਰ ਦਾ ਸੂਟ। ਥੋੜ੍ਹਾ ਇਹ ਪਾਰਟੀ ਵੇਅਰ ਲੁੱਕ ਵੀ ਦਿੰਦਾ ਹੈ। ਆਹ ਬਾਜੂ 'ਤੇ ਵਰਕ ਹੈ, ਸਲੀਵਸ 'ਤੇ ਵੀ, ਉਹ ਸੋਰੀ ਬਾਟਮ 'ਤੇ ਵੀ ਹੋ ਜਾਂਦਾ।
ਨੈਕਸਟ ਦੇਖੋ ਜੀ, ਇਹ ਵੀ ਬੜਾ ਹੀ ਪਿਆਰਾ ਸੂਟ, ਬਹੁਤ ਹੀ ਵਧੀਆ ਫੈਬਰਿਕ, ਇਹ ਵੀ ਬਿਲਕੁਲ ਸੌਫਟ ਫੈਬਰਿਕ, ਇਹ ਕਸਟਮਰ ਦਾ ਆਪਣਾ ਫੈਬਰਿਕ ਸੀਗਾ, ਬਹੁਤ ਹੀ ਪਿਆਰਾ। ਅਤੇ ਇਹ ਵੀ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਸ ਦਾ ਵਰਕ ਬਹੁਤ ਹੀ ਪਿਆਰਾ ਸੀਗਾ, ਬਹੁਤ ਸੋਹਣਾ ਡਿਜ਼ਾਈਨ ਸੀਗਾ ਜੀ ਇਹ। ਇਹ ਦੇਖੋ, ਬਹੁਤ ਹੀ ਸੋਹਣੇ ਕਲਰ ਉੱਠ ਕੇ ਆਏ ਸੀ ਇਸ ਦੇ ਉੱਤੇ, ਬਹੁਤ ਹੀ ਪਿਆਰਾ ਲੱਗ ਰਿਹਾ ਹੈਗਾ ਇਹ। ਫੈਬਰਿਕ ਵੀ ਅੱਛਾ ਸੀ ਕਸਟਮਰ ਦਾ, ਪੂਰਾ ਸ਼ਾਈਨ ਵਾਲਾ ਫੈਬਰਿਕ ਸੀ, ਬਟ ਉਹਨਾਂ ਨੇ ਸਿੰਪਲ ਸੋਬਰ ਵਰਕ ਕਰਵਾਇਆ ਹੈਗਾ ਅਤੇ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਫਿਨਿਸ਼ਿੰਗ 'ਚ ਹੋਇਆ ਹੈ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਵਿੱਚ ਹੋਇਆ, ਬਹੁਤ ਸੋਹਣਾ। ਤੁਸੀਂ ਦੇਖ ਸਕਦੇ ਹੋ। ਬਾਕੀ ਸਲੀਵਸ 'ਤੇ ਵੀ ਤੁਹਾਨੂੰ ਪਤਾ ਹੈ, ਹਰ ਇੱਕ ਦੀ ਸਲੀਵਸ 'ਤੇ ਵੀ ਵਰਕ ਹੁੰਦਾ ਹੀ ਹੈ। ਬੋਟਮ ਦਾ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ, ਬੋਟਮ 'ਤੇ ਵੀ ਵਰਕ ਜ਼ਿਆਦਾਤਰ ਕਰਵਾਉਂਦੇ ਹੀ ਆ ਸਾਰੇ। ਬਾਕੀ ਘੇਰੇ ਦੇ ਜਿਵੇਂ ਘੇਰਾ ਹੋ ਰਿਹਾ ਤਾਂ ਸੇਮ ਉਵੇਂ ਦਾ ਵਰਕ ਆਪਾਂ ਬਾਜੂ 'ਤੇ ਵੀ ਕਰਕੇ ਦਿੰਦੇ ਹੈਗੇ ਆ। ਬਾਕੀ ਕਸਟਮਰ ਦੀ ਚੋਇਸ ਆ, ਤੁਸੀਂ ਕਿਵੇਂ ਦੇ ਫਲਾਰ ਪਵਾਉਣੇ ਆ, ਵਿੱਚੋਂ ਜ਼ਿਆਦਾ ਹੈਵੀ ਕਰਵਾਉਣੀ ਆ ਬਾਜੂ ਜਾਂ ਘੱਟ ਕਰਵਾਉਣੀ ਆ, ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਸੂਟ ਵੀ ਕਰੇਪ ਦੇ ਉੱਪਰ ਬਣਿਆ ਹੈਗਾ, ਇਹ ਵੀ ਬਹੁਤ ਸੋਹਣਾ, ਕਸਟਮਰ ਦੀ ਡਿਮਾਂਡ ਸੀ ਵੀ ਡਾਰਕ ਸ਼ੇਡ ਲਗਾਉਣੇ ਆ ਅਸੀਂ। ਤੋ ਆਪੋ ਆਪਣੀ ਚੋਇਸ ਹੁੰਦੀ ਆ, ਤੁਸੀਂ ਆਪਣੀ ਮਰਜ਼ੀ ਨਾਲ ਆਪਣੇ ਕੋਲੋਂ ਕਲਰਸ ਲਗਵਾ ਸਕਦੇ ਹੈਗੇ ਹੋ, ਆਪਣੀ ਮਰਜ਼ੀ ਦਾ ਡਿਜ਼ਾਈਨ ਬਣਵਾ ਸਕਦੇ ਹੋ। ਐਂਡ ਡਿਜ਼ਾਈਨ ਦੇ ਵਿੱਚ ਤੋੜ ਮਰੋੜ ਜਿਵੇਂ ਤੁਸੀਂ ਕਹਿ ਸਕਦੇ ਹੋ ਨਾ, ਆਪਣੀ ਮਰਜ਼ੀ ਨਾਲ ਤੁਸੀਂ ਕਰ ਸਕਦੇ ਹੈਗੇ ਹੋ ਵੀ ਆਹ ਵਾਲਾ ਫਲਾਰ ਪਾ ਦਿਓ ਜਾਂ ਆਹ ਵਾਲਾ ਫਲਾਰ ਨਾ ਪਾਇਆ ਜੇ, ਇਸ ਤਰ੍ਹਾਂ ਆਪਾਂ ਕਟਿੰਗ ਕਰ ਸਕਦੇ ਹੈਗੇ ਆ ਡਿਜ਼ਾਈਨ ਦੀ, ਤਾਂ ਉਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਵਾ ਸਕਦੇ ਹੈਗੇ ਹੋ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਸ਼ੇਡ ਵਾਲੀ। ਦੇਖੋ, ਬਹੁਤ ਹੀ ਸੋਹਣੇ ਲੀਵਸ, ਬਹੁਤ ਸੋਹਣੇ ਨੇ, ਫਲਾਰ ਵੀ ਬਹੁਤ ਪਿਆਰਾ ਫਲਾਰ, ਬਹੁਤ ਸੋਹਣਾ ਫਲਾਰ, ਬਹੁਤ ਸੋਹਣੀ ਗ੍ਰੇਸ ਆਈ ਸੀ ਇਸ ਫਲਾਰ ਦੀ, ਸ਼ੇਡਿੰਗ ਵਾਲੇ ਦੀ। ਲੀਵਸ ਵੀ ਬਹੁਤ ਸੋਹਣੀਆਂ ਬਣੀਆਂ ਸੀ। ਤਾਂ ਇਸ ਦੀ ਵੀ ਸਲੀਵਸ 'ਤੇ ਵਰਕ ਵੀ ਆਪਾਂ ਦਿੱਤਾ ਹੋਇਆ ਹੈਗਾ। ਨੈਕਸਟ ਹੈ ਜੀ, ਦੇਖੋ, ਇਹ ਵੀ ਬਹੁਤ ਸੋਹਣਾ ਸਿੰਪਲ ਸੋਬਰ ਰੈਡੀ ਹੋਇਆ ਸੀ ਸੂਟ, ਬਹੁਤ ਸੋਹਣਾ ਜਰੀ ਦਾ ਵਰਕ ਕੀਤਾ ਹੋਇਆ। ਇਹ ਘੇਰਾ ਹੈ, ਇੱਕ ਘੇਰੇ 'ਤੇ ਇਹ ਵਾਲਾ ਫਲਾਰ ਹੈ ਐਂਡ ਦੂਜੇ ਕੋਰਨਰ 'ਤੇ ਛੋਟਾ ਫਲਾਰ ਹੈਗਾ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਲੱਗ ਰਿਹਾ ਸੀ। ਆਪਾਂ ਇਸ ਦੀ ਮਾਡਲ ਪਿਕ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਸੀਗਾ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਸੀ ਅਤੇ ਉੱਪਰ ਜਰੀ ਦਾ ਵਰਕ ਹੋਇਆ, ਸਿੰਪਲ ਸੋਬਰ ਜਿਹਾ ਹੋਇਆ ਹੈਗਾ, ਇੱਕ ਸ਼ੇਡ ਦਾ ਹੀ ਮਤਲਬ ਵਰਕ ਕੀਤਾ ਸਿਰਫ ਜਰੀ ਦਾ, ਤਾਂ ਬਹੁਤ ਹੀ ਅੱਛਾ। ਇਸ ਦੇ ਨਾਲ ਗੋਲਡਨ ਦੁਪੱਟਾ ਕਸਟਮਰ ਦਾ ਸੀਗਾ, ਤਾਂ ਉਹਨਾਂ ਨੇ ਗੋਲਡਨ ਹੀ ਜਰੀ ਲਗਵਾਈ ਹੈਗੀ ਆ। ਤਾਂ ਇਹ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀ ਇਹ ਵਾਲਾ, ਫੁੱਲ ਪਾਰਟੀ ਵੇਅਰ, ਮਤਲਬ ਸਿੰਪਲ ਸੋਬਰ ਜਿਹਾ। ਨੈਕਸਟ ਕਰੇਪ ਦਾ ਸੂਟ ਹੈ, ਬਹੁਤ ਸੋਹਣਾ ਕਰੇਪ ਦਾ ਸੂਟ। ਇਸ ਦਾ ਵੀ ਡਿਜ਼ਾਈਨ ਡਿਫਰੈਂਟ ਜਿਹਾ ਹੈਗਾ, ਕੋਰਨਰਸ ਹੈਗੇ ਆ ਆ ਦੇਖੋ, ਇਹ ਨਾ ਕੋਰਨਰਸ ਹੈ ਦੋਨੋਂ ਤੇ ਕੋਰਨਰਸ ਤੇ ਫਲਾਵਰਸ ਬਣੇ ਆ ਤੇ ਬਹੁਤ ਹੀ ਸੋਹਣਾ, ਮਤਲਬ ਡਿਫਰੈਂਟ ਜਿਹਾ ਹੈਗਾ। ਕੋਰਨਰਸ ਤੇ ਆਏਗਾ ਬਸ, ਘੇਰਾ ਨਹੀਂ ਹੈਗਾ, ਇਹ ਕੋਰਨਰਸ ਤੇ ਸੀਗਾ। ਇਹ ਡਿਜ਼ਾਈਨ ਹੀ ਐਵੇਂ ਦਾ ਸੀ। ਤੇ ਬਾਜੂ ਤੇ ਦੇਖੋ, ਸਿੰਪਲ ਸੋਬਰ ਜਿਹਾ ਹੈਗਾ ਬਿਲਕੁਲ। ਉਹਨਾਂ ਨੇ ਜਮਾਂ ਸਿੰਪਲ ਜਿਹਾ ਕਰਵਾਇਆ ਕਸਟਮਰ ਨੇ, ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਐਵੇਂ ਦੇ ਸੂਟ ਤੁਸੀਂ ਵੀ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੈਗੇ ਹੋ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ। ਤੁਸੀਂ ਆਪਣਾ ਫੈਬਰਿਕ ਵੀ ਆਪਾਂ ਨੂੰ ਭੇਜ ਸਕਦੇ ਹੈਗੇ ਹੋ ਤੇ ਜਾਂ ਸਾਡੇ ਤੋਂ ਵੀ ਫੈਬਰਿਕ ਲੈ ਸਕਦੇ ਹੋ। ਲੋਕਲ ਹੈ ਜਿਹੜੇ, ਉਹ ਆਪਣਾ ਫੈਬਰਿਕ ਦੇ ਜਾਂਦੇ ਆ ਸਾਨੂੰ, ਬਾਕੀ ਔਨਲਾਈਨ ਭੇਜਣਾ ਥੋੜ੍ਹਾ ਡਿਫੀਕਲਟ ਹੁੰਦਾ, ਸੋ ਮੇਰੇ ਤੋਂ ਹੀ ਪਰਚੇਸ ਕਰ ਲੈਂਦੇ ਆ ਮੇਰੇ ਕਸਟਮਰਸ ਜੋ ਔਨਲਾਈਨ ਹੈਗੇ ਆ। ਸੋ ਇਹ ਸਾਰੇ ਸੂਟ ਆਪਾਂ ਰੈਡੀ ਕੀਤੇ ਸੀ ਕਸਟਮਰਸ ਦੇ ਹੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਇਸ ਦੇ ਵਿੱਚ ਸੂਟ ਰੈਡੀ ਜਦੋਂ ਤੁਸੀਂ ਕਰਵਾਉਂਦੇ ਹੋ ਤਾਂ ਹਾਫ ਪੇਮੈਂਟ ਐਡਵਾਂਸ 'ਚ ਹੁੰਦੀ ਹੈ, ਹਾਫ ਤੁਹਾਨੂੰ ਜਦੋਂ ਅਸੀਂ ਪਿਕ ਪਾ ਦਿੰਦੇ ਹਾਂ ਵੀ ਰੈਡੀ ਹੋ ਗਿਆ, ਉਸ ਤੋਂ ਬਾਅਦ ਫੁੱਲ ਪੇਮੈਂਟ ਕਰਕੇ ਸੂਟ ਡਿਸਪੈਚ ਹੋ ਜਾਂਦਾ ਹੈਗਾ ਜੀ। Thank you so much ਇੰਨਾ ਪਿਆਰ ਦੇਣ ਲਈ।